ਬਠਿੰਡਾ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਦੇ ਵੱਲੋਂ ਪਰਾਲੀ ਪ੍ਰਬੰਧਨ ਦੇ ਮੱਦੇਨਜ਼ਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ। ਕਿਸਾਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਕਰਨ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ, ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਸੋ ਦੱਸ ਦਈਏ, ਕਿਸਾਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਲਈ ਆਧੁਨਿਕ ਮਸ਼ੀਨਰੀ ਦੀ ਵਰਤੋਂ ਕਰਨ ਦੀ ਵੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਅਤੇ ਖੇਤਾਂ ਦੇ ਵਿੱਚ ਜਿਹੜੇ ਬਲੋਅਰਸ ਚੱਲ ਰਹੇ ਨੇ, ਉਹਨਾਂ ਦਾ ਵੀ ਨਿਰੀਖਣ ਹੈ ਜਿਹੜਾ ਕੀਤਾ ਗਿਆ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਅੱਜ ਅਸੀਂ ਐਸਐਸਪੀ ਬਠਿੰਡਾ ਜੀ ਦੇ ਨਾਲ ਪਿੰਡ ਕੋਟਫੱਤਾ ਆਏ ਤੇ ਉਰੇ ਜਿਹੜਾ ਇਹ ਪਰਾਲੀ ਦਾ ਡੰਪ ਵੇਖਿਆ ਤੇ ਪਿੰਡ ਵਾਲਿਆਂ ਨੂੰ ਜਾਗਰੂਕ ਕੀਤਾ ਵੀ ਪਰਾਲੀ ਸਾਂਭਿਆ ਜਾਵੇ, ਤੇ ਇਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ ਪਰਾਲੀ ਨੂੰ ਸਾਂਭਣ ਦਾ। ਇਹ ਪਿਛਲੇ 2-3 ਸਾਲਾਂ ਤੋਂ ਕੰਮ ਸ਼ੁਰੂ ਕੀਤਾ ਹੈ, ਬਹੁਤ ਹੀ ਲਾਹੇਵੰਦ ਕੰਮ ਹੈ ਤੇ ਇਹਦੇ ਨਾਲ ਪਰਾਲੀ ਸਾਂਭੀ ਵੀ ਜਾਂਦੀ ਹੈ ਤੇ ਆਮਦਨ ਵੀ ਹੁੰਦੀ ਹੈ। ਇਸ ਲਈ ਅਸੀਂ ਬੇਨਤੀ ਕਰਾਂਗੇ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਜਿਹੜਾ ਇਹ ਸਮਾਂ ਹੈਗਾ, ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਤੇ ਇਦਾਂ ਹੀ ਪਰਾਲੀ ਇਕੱਠੀ ਕਰਕੇ ਸਾਂਭੀਏ। ਇਹਦੇ ਨਾਲ ਸਾਡਾ ਵਾਤਾਵਰਨ ਵੀ ਠੀਕ ਰਹੂਗਾ, ਸਾਡੀ ਉਪਜਾਊ ਸ਼ਕਤੀ ਧਰਤੀ ਠੀਕ ਰਹੂਗੀ, ਸਾਡੀ ਆਮਦਨ ਵਿੱਚ ਵੀ ਵਾਧਾ ਹੋਏਗਾ। ਧੰਨਵਾਦ।